ਤਸਵੀਰਾਂ ਖਨੌਰੀ ਬਾਰਡਰ ਤੋਂ ਲਗਭਗ ਅਸੀਂ 20 ਕਿਲੋਮੀਟਰ ਪਿੱਛੇ ਆ। ਇਹ ਰਸਤੇ ਡਿਵਾਈਡ ਕੀਤੇ ਗਏ ਨੇ। ਖਨੌਰੀ ਬਾਰਡਰ ਤੋਂ 15 ਕਿਲੋਮੀਟਰ ਲਗਭਗ ਪਹਿਲੇ ਦੀਆਂ ਤਸਵੀਰਾਂ ਨੇ ਔਰ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਸੜਕਾਂ ਪੂਰੀ ਤਰ੍ਹਾਂ ਦੇ ਨਾਲ ਬਲੌਕ ਨੇ। ਅੱਜ ਵੱਡਾ ਇਕੱਠ, ਮਹਾਪੰਚਾਇਤ ਹੋਣ ਜਾ ਰਹੀ ਹੈ। ਕਿੰਨੀ ਦੇਰ ਤੋਂ ਤੁਰੇ ਹੋਏ ਹੋ?
ਅਸੀਂ ਘੰਟਾ ਕੁ ਹੋਇਆ ਜੀ।
ਰਸਤੇ ਦੇ ਵਿੱਚ ਕਿੰਨੇ ਕੁ ਜਾਮ ਮਿਲੇ?
ਬਹੁਤ ਬਹੁਤ ਸਿਰੇ ਤੱਕ, ਸਮਾਣੇ ਤੱਕ ਜਾਮ ਮਿਲ ਰਿਹਾ ਜੀ ਸਾਨੂੰ।
ਤੇ ਪੁਲਿਸ ਨੇ ਅਲੱਗ-ਅਲੱਗ ਥਾਵਾਂ ਨੂੰ ਕੱਢ-ਕੱਢ ਕੇ ਪਿੰਡਾਂ ਦੇ ਵਿੱਚੋਂ ਦੀ ਕੱਢ ਰਹੇ ਆ ਜੀ।
ਪਿੰਡਾਂ ਦੇ ਵਿੱਚ ਦੀ ਲੰਘ ਰਹੇ ਆ, ਪੁਲਿਸ ਸਾਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਜੀ।
ਤੁਹਾਨੂੰ ਕਿਸਾਨਾਂ ਦੇ ਝੰਡੇ ਲੱਗੇ ਹੋਏ ਤੋਂ ਪਤਾ ਲੱਗ ਜੂਗਾ ਜੀ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਕਿੰਨਾ ਵੱਡਾ ਇਕੱਠ ਅੱਜ ਹੋਣ ਜਾ ਰਿਹਾ ਹੈ। ਬੱਸਾਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਪੁੱਜ ਰਹੀਆਂ ਨੇ ਖਨੌਰੀ ਬਾਰਡਰ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ। ਅੱਜ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਹੋਣ ਜਾ ਰਹੀ ਹੈ ਤੇ ਉਸ ਦੇ ਸਬੰਧ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਖਨੌਰੀ ਬਾਰਡਰ ਤੋਂ ਲਗਭਗ ਅਸੀਂ 20 ਕਿਲੋਮੀਟਰ ਪਿੱਛੇ ਹਾਂ। ਇਹ ਰਸਤੇ ਡਿਵਾਈਡ ਕੀਤੇ ਗਏ ਨੇ ਕਿਉਂਕਿ ਮੁੱਖ ਜਿਹੜੇ ਰਸਤੇ ਨੇ ਖਨੌਰੀ ਦੇ, ਉਹ ਪੂਰੀ ਤਰ੍ਹਾਂ ਦੇ ਨਾਲ ਬਲੌਕ ਹੋ ਚੁੱਕੇ ਨੇ। ਕਿਸਾਨਾਂ ਦੇ ਵੱਡੇ ਇਕੱਠ, ਵੱਡੇ ਕਾਫਲੇ ਇਹਨਾਂ ਰਸਤਿਆਂ ਦੇ ਉੱਤੇ ਜਾਂਦੇ ਤੁਸੀਂ ਵੇਖ ਸਕਦੇ ਹੋ। ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਖਨੌਰੀ ਬਾਰਡਰ ਤੋਂ 15 ਕਿਲੋਮੀਟਰ ਲਗਭਗ ਪਹਿਲੇ ਦੀਆਂ ਤਸਵੀਰਾਂ ਨੇ ਔਰ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਸੜਕਾਂ ਪੂਰੀ ਤਰ੍ਹਾਂ ਦੇ ਨਾਲ ਬਲੌਕ ਨੇ। ਅੱਜ ਵੱਡਾ ਇਕੱਠ, ਮਹਾਪੰਚਾਇਤ ਹੋਣ ਜਾ ਰਹੀ ਹੈ। ਸੋ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਵੱਡਾ ਇਕੱਠ। ਹਾਂਜੀ ਬਾਈ ਜੀ, ਕਿੱਥੋਂ ਆਏ ਤੁਸੀਂ?
ਅਸੀਂ ਪਿੰਡ ਫਤਿਹਗੜ੍ਹ ਛੰਨਾ ਤੋਂ ਜੀ।
ਕਿੰਨੀ ਦੇਰ ਤੋਂ ਤੁਰੇ ਹੋਏ ਹੋ?
ਅਸੀਂ ਘੰਟਾ ਕੁ ਹੋਇਆ ਜੀ।
ਰਸਤੇ ਦੇ ਵਿੱਚ ਕਿੰਨੇ ਕੁ ਜਾਮ ਮਿਲੇ?
ਬਹੁਤ ਬਹੁਤ ਸਿਰੇ ਤੱਕ, ਸਮਾਣੇ ਤੱਕ ਜਾਮ ਮਿਲ ਰਿਹਾ ਜੀ ਸਾਨੂੰ।
ਸਮਾਣੇ ਤੱਕ? ਹਾਂਜੀ।
ਹਾਂਜੀ, ਪੂਰਾ ਜਾਮ ਆ ਜੀ।
ਸੋ ਰਸਤੇ ਪੁਲਿਸ ਨੇ ਅਲੱਗ-ਅਲੱਗ ਥਾਵਾਂ ਨੂੰ ਕੱਢ-ਕੱਢ ਕੇ ਪਿੰਡਾਂ ਦੇ ਵਿੱਚੋਂ ਦੀ ਕੱਢ ਰਹੇ ਆ ਜੀ।
ਪਿੰਡਾਂ ਦੇ ਵਿੱਚ ਦੀ ਲੰਘ ਰਹੇ ਆ, ਪੁਲਿਸ ਸਾਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਜੀ।
ਤੇ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਅੱਜ ਜਿਹੜਾ ਹੈਗਾ ਵੀ ਇਕੱਠ ਉੱਥੇ ਹੋ ਸਕਦਾ ਜੀ?
ਬਹੁਤ ਲੱਖਾਂ 'ਚ ਸੰਗਤ ਵਾਲੇ ਪਿੱਛੇ ਬਹੁਤ ਦੂਰ ਤੱਕ ਜਾਮ ਆ ਜੀ, ਟਰਾਲੀਆਂ ਦੀਆਂ ਟਰਾਲੀਆਂ।
ਸੋ ਬਿਲਕੁਲ ਜਦੋਂ ਰਿਕਾਰਡ ਕਰ ਰਹੇ ਹਾਂ, 12:15 ਦਾ ਟਾਈਮ ਹੋ ਗਿਆ ਦੁਪਹਿਰ ਦਾ ਤੇ ਬਿਲਕੁਲ ਲੋਕ ਜਿਹੜੇ ਆਪ ਮੁਹਾਰੇ ਬਿਲਕੁਲ ਆ ਰਹੇ ਨੇ ਔਰ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਮਾਰੇ ਆ ਰਹੇ ਨੇ ਜੀ।
ਇਹ ਵੱਡਾ ਜਾਮ ਇਸ ਵਕਤ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਇਕੱਠ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਹੋਣ ਜਾ ਰਿਹਾ ਹੈ। ਹਰ ਗੱਡੀ ਦੇ ਵਿੱਚ ਤੁਹਾਨੂੰ ਮਿਲਣਗੇ ਲੀਡਰ। ਕਿੱਥੋਂ ਆਏ ਜੀ? ਕਿੱਥੋਂ ਆਏ ਜੀ?
ਅਸੀਂ ਜੀ ਸਾਪੇ ਤੋਂ ਆਏ ਹਾਂ।
ਤੇ ਕਿੰਨਾ ਕੁ ਜਾਮ ਹੈ ਜੀ ਰਸਤੇ ਵਿੱਚ?
ਜਾਮ ਵੀਰੇ ਮੰਨ ਕੇ ਚੱਲ ਵੀ ਦੇਹੂਤ ਤੱਕ, ਆਪਣੇ ਦੁੱਗਾ ਤੱਕ ਹੈਗਾ ਜਾਮ ਮਤਲਬ ਇਹ।
ਹਾਂ, ਬਲਕਿ ਸਾਰੇ ਕਿਸਾਨ ਹੀ ਨੇ ਜੀ।
ਸਾਰੇ ਕਿਸਾਨ ਵੀਰੇ।
ਸੋ ਅੱਜ ਵੱਡਾ ਇਕੱਠ ਹੋਏਗਾ ਉੱਥੇ?
ਵਾਧੂ।
ਸੋ ਬਿਲਕੁਲ ਜੀ, ਬੀਬੀਆਂ ਵੀ, ਮਾਤਾਵਾਂ, ਭੈਣਾਂ ਸਾਰੇ ਹੀ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਕਿਹਾ ਸੀ ਮੈਂ ਲੋਕਾਂ ਨੂੰ ਦੇਖਣਾ ਚਾਹੁੰਦਾ, ਦਰਸ਼ਨ ਕਰਨਾ ਚਾਹੁੰਦਾ, ਤੇ ਉਸੇ ਨੂੰ ਲੈ ਕੇ ਬੈਠੇ ਉਸ ਬਜ਼ੁਰਗ ਲੀਡਰ ਕਰਕੇ ਲੋਕ ਅੱਜ ਜਾ ਰਹੇ ਨੇ ਖਨੌਰੀ ਬਾਰਡਰ ਨੂੰ। ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਬਾਈ ਜੀ, ਇਹ ਖਨੌਰੀ ਬਾਰਡਰ ਦਾ ਰਸਤਾ ਨਹੀਂ ਹੈ, ਪਰ ਪੁਲਿਸ ਨੇ ਡਾਇਵਰਟ ਕੀਤੇ ਨੇ ਰਸਤੇ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਬਹੁਤ ਜ਼ਿਆਦਾ ਵੱਡੇ ਇਕੱਠ ਦੇ ਵਿੱਚ ਲੋਕ ਉੱਥੇ ਪੁੱਜ ਰਹੇ ਨੇ। ਬੱਸਾਂ, ਟਰੱਕ, ਗੱਡੀਆਂ, ਤੁਹਾਨੂੰ ਕਿਸਾਨਾਂ ਦੇ ਝੰਡੇ ਲੱਗੇ ਹੋਏ ਤੋਂ ਪਤਾ ਲੱਗ ਜੂਗਾ ਜੀ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਕਿੰਨਾ ਵੱਡਾ ਇਕੱਠ ਅੱਜ ਹੋਣ ਜਾ ਰਿਹਾ ਹੈ। ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਸੋ ਬਾਈ ਜੀ, ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਇਕਾਈ ਖਡਿਆਲ ਤੋਂ ਬਾਈ ਜੀ ਹੋਰੀ ਜੀਪ ਲੈ ਕੇ ਚੱਲੇ ਨੇ। ਸੋ ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਸਤੇ ਦੀਆਂ ਬੱਸਾਂ ਭਰ ਭਰ ਕੇ, ਗੱਡੀਆਂ ਭਰ ਭਰ ਕੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਪੁੱਜ ਰਹੀਆਂ ਨੇ ਖਨੌਰੀ ਬਾਰਡਰ ਦੇ ਉੱਤੇ। ਤਾਂ ਕਿਹੜੇ ਕਿਹੜੇ ਮੇਰੇ ਵੀਰ ਜਾ ਰਹੇ ਨੇ? ਤੇ ਇੱਕ ਹੋਰ ਜਿਹੜੀ ਬੇਨਤੀ ਹੈ ਤੁਹਾਨੂੰ ਕਰਨੀ ਵੀ ਬਾਈ ਜੀ ਬਹੁਤ ਬਚ ਕੇ ਆਉਣਾ, ਧੁੰਦ ਬਹੁਤ ਪਈ ਹੋਈ ਹੈ। ਇਹ ਵੀ ਖਬਰ ਆਈ ਹੈ ਸਾਹਮਣੇ ਵੀ ਕਾਫਲੇ ਦੇ ਵਿੱਚੋਂ ਇੱਕ ਬੱਸ ਵੀ ਹਾਦਸਾਗ੍ਰਸਤ ਹੋਈ ਹੈ ਜਿਹੜੀ ਖਨੌਰੀ ਬਾਰਡਰ ਪਹੁੰਚਣੀ ਸੀਗੀ, ਤੇ ਉਹਦੇ ਵਿੱਚੋਂ ਕੁਝ ਲੋਕ ਜ਼ਖਮੀ ਵੀ ਹੋਏ ਆ। ਇਸ ਕਰਕੇ ਮੇਰੀ ਬੇਨਤੀ ਹੈ ਬਾਈ ਜੀ, ਬੜੇ ਆਰਾਮ ਦੇ ਨਾਲ, ਪਿਆਰ ਦੇ ਨਾਲ ਆਇਓ, ਕਿਉਂਕਿ ਧੁੰਦ ਬਹੁਤ ਜ਼ਿਆਦਾ ਅੱਜ। ਜ਼ਿਆਦਾ ਧੁੰਦ ਹੋਣ ਦੇ ਬਾਵਜੂਦ ਵੀ ਅੱਜ ਵੱਡਾ ਇਕੱਠ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਇਹ ਲੜੀ ਟੁੱਟਣ ਦੇ ਵਿੱਚ ਨਹੀਂ ਆ ਰਹੀ ਬਾਈ ਜੀ, ਬਹੁਤ ਲੰਮੀਆਂ ਲਾਈਨਾਂ, ਬਹੁਤ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਅੱਜ ਕਿਸਾਨ ਨੇ ਖਨੌਰੀ ਬਾਰਡਰ ਦੇ ਉੱਤੇ ਪੁੱਜ ਰਹੇ ਨੇ ਹੱਕੀ ਮੰਗਾਂ ਨੂੰ ਲੈ ਕੇ, ਜਿਹੜੀਆਂ ਮੰਗਾਂ ਨੂੰ ਸਰਕਾਰ ਨੇ ਮੰਨਿਆ ਵੀ ਪਰ ਵਾਅਦਾ ਖਿਲਾਫੀ ਕੀਤੀ ਤੇ ਉਸ ਦੇ ਖਿਲਾਫ ਜਗਜੀਤ ਸਿੰਘ ਡੱਲੇਵਾਲ ਹੋਰੀ ਮਰਨ ਵਰਤ ਤੇ ਨੇ। ਅੱਜ ਮਹਾਪੰਚਾਇਤ ਦਾ ਦਿਨ ਹੈ ਤੇ ਵੱਡੇ ਇਕੱਠ ਨੂੰ ਤੁਸੀਂ ਵੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਖਨੌਰੀ ਬਾਰਡਰ ਨੂੰ ਸਾਫ਼ ਤੌਰ ਤੇ ਝੰਡੇ ਦਿਖਾਉਂਦੇ ਹੋਏ ਕਿ ਅਸੀਂ ਸਾਰੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹਮਾਇਤ ਦੇ ਵਿੱਚ ਜਾ ਰਹੇ ਹਾਂ। ਸੋ ਹੱਥ ਹਿਲਾ ਹਿਲਾ ਕੇ ਲੋਕ ਗੱਡੀਆਂ ਦੇ ਵਿੱਚੋਂ ਵੀ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਖਨੌਰੀ ਬਾਰਡਰ ਦੇ ਲਈ ਰਵਾਨਾ ਹੋਏ ਪਏ ਨੇ ਤੇ ਉੱਥੇ ਪਹੁੰਚਣਗੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਬਹੁਤ ਜਲਦ ਤੁਹਾਨੂੰ ਖਨੌਰੀ ਬਾਰਡਰ ਲੈ ਕੇ ਚੱਲਦੇ ਹਾਂ ਜੀ, ਉੱਥੋਂ ਤੁਹਾਨੂੰ ਲੋਕਾਂ ਦੇ ਵੀ ਵਿਊ ਦਿਖਾਵਾਂਗੇ।
ਤੇ ਕੀ ਕਹਿੰਦੇ ਨੇ ਲੋਕ ਉੱਥੇ ਪਹੁੰਚੇ ਹੋਏ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਫਿਲਹਾਲ ਤੁਹਾਨੂੰ ਕਾਫਲੇ ਦੀਆਂ ਤਸਵੀਰਾਂ ਦਿਖਾਈਆਂ ਕਿ ਕਿਵੇਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਲੋਕ ਖਨੌਰੀ ਬਾਰਡਰ ਦੇ ਲਈ ਰਵਾਨਾ ਹੋ ਰਹੇ ਨੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.